ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਨੀ ਸਰਕਾਰ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਨੀ ਸਰਕਾਰ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਈਟੀਟੀ ਟੈਟ ਪਾਸ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੇਰੁਜ਼ਗਾਰ ਅਧਿਆਪਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕ੍ਰਿਸ਼ਨ ਕੁਮਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਓਪੀ ਸੋਨੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਸਾਡਾ ਹੱਕ, ਸਾਡਾ ਹੱਕ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਕੰਬੋਜ, ਸੂਬਾ ਪ੍ਰਧਾਨ, ਬੇਰੁਜ਼ਗਾਰ ਈਟੀ ਟੈਟ ਪਾਸ।
ਇਹ ਕਿਸ ਸੰਬੰਧ ਵਿੱਚ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ?
ਅਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿ ਸਰਕਾਰ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਬੇਰੁਜ਼ਗਾਰ ਹਾਂ, ਈਟੀ ਟੈਟ ਸਾਡਾ ਕਲੀਅਰ ਹੈ। ਜੋ ਸਰਕਾਰ ਪਾਸੋਂ ਜਿਹੜੀ ਕਿ ਕੰਡੀਸ਼ਨ ਰੱਖੀ ਗਈ ਸੀ, ਅਸੀਂ ਉਸ ਨੂੰ ਕਲੀਅਰ ਕਰਦੇ ਹਾਂ। ਅਸੀਂ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਜਿਹੜੇ ਕਿ ਸਾਡੇ ਜਲਦੀ ਜਿਹੜਾ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਅਤੇ ਖਾਲੀ ਪਈਆਂ ਅਸਾਮੀਆਂ ਦੇ ਉੱਪਰ ਸਾਨੂੰ ਫਿਲ ਕੀਤਾ ਜਾਵੇ। ਤਕਰੀਬਨ 12,500 ਜਿਹੜੇ ਕਿ ਪ੍ਰਾਇਮਰੀ ਸਕੂਲਾਂ ਦੀ ਜਿਹੜੀਆਂ ਅਸਾਮੀਆਂ ਸਕੂਲਾਂ ਦੇ ਵਿੱਚ ਖਾਲੀ ਪਈਆਂ ਹਨ ਅਤੇ ਸਰਕਾਰ ਕੋਲੋਂ ਅਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿ 2 ਸਾਲ ਹੋ ਚੱਲੇ ਅਸੀਂ ਮੰਗ ਕਰ ਰਹੇ ਹਾਂ। ਮੀਟਿੰਗਾਂ ਹੋ ਚੱਲੀਆਂ ਓਪੀ ਸੋਨੀ ਜੀ ਨਾਲ, ਪਰ ਸਾਨੂੰ ਲਾਰੇ ਤੋਂ ਸਿਵਾ ਹਜੇ ਤੱਕ ਕੁਛ ਨਹੀਂ ਮਿਲਿਆ। ਪਿਛਲੀ 29 ਤਰੀਕ ਨੂੰ ਜਿਹੜੇ ਕਿ ਓਪੀ ਸੋਨੀ ਜੀ ਨੇ, ਸਿੱਖਿਆ ਮੰਤਰੀ ਸਾਹਿਬ ਨੇ ਸਾਨੂੰ ਕੁਛ ਅਸਾਮੀਆਂ ਭਰਨ ਲਈ ਸਾਨੂੰ ਉਹਨਾਂ ਨੇ ਕੋਈ ਭਰੋਸਾ ਦਿੱਤਾ ਸੀਗਾ। ਬਾਕੀ ਉਸ ਤੋਂ ਬਾਅਦ ਸਾਡੀ 2-4 ਦਿਨਾਂ ਬਾਅਦ ਮੀਟਿੰਗ ਹੋਣ ਤੋਂ ਬਾਅਦ ਉਹਨਾਂ ਨੇ ਫਿਰ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਵੀ ਮੈਂ ਜਿਹੜੀ ਇਹ ਅਸਾਮੀਆਂ ਭਰਨ ਲਈ, ਫਿਲ ਕਰਨ ਲਈ ਨਹੀਂ ਕਿਹਾ। ਅਸੀਂ ਇਹ ਵਾਰ-ਵਾਰ ਰੈਲੀਆਂ ਅਤੇ ਪ੍ਰੋਟੈਸਟ ਇਸ ਲਈ ਕਰ ਰਹੇ ਹਾਂ ਕਿ ਸਾਡੀ ਇੱਕ ਇਹੀ ਮੰਗ ਹੈ ਕਿ ਜਿਹੜੇ ਕਿ ਨੋਟੀਫਿਕੇਸ਼ਨ ਸਾਡਾ ਜਾਰੀ ਕੀਤਾ ਜਾਵੇ ਅਤੇ ਸਾਡੀ ਭਰਤੀ ਕੀਤੀ ਜਾਵੇ। ਜਿਹੜੇ ਕਿ ਪਿਛਲੇ ਦਿਨੀ ਹੁਣ ਸਰਕਾਰ ਨੂੰ ਅਸੀਂ ਇਹ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਿਹੜੇ ਕਿ ਨਰਸਾਂ ਨੇ ਜਿਸ ਤਰੀਕੇ ਨਾਲ ਦੇਖੋ ਉਹਨਾਂ ਨੇ ਛਾਲਾਂ ਲਗਾਈਆਂ, ਆਪਦੀ ਜਾਨ ਨੂੰ ਜੋਖਮ ਵਿੱਚ ਡਾਲਿਆ। ਹੁਣ ਸਾਡੇ ਜਿਹੜੇ ਕਿ ਅੱਜ ਸਾਥੀ ਸਾਡੇ ਜਿਹੜੇ 5 ਟੈਂਕੀ ਦੇ ਉੱਪਰ ਚੜ੍ਹੇ ਹਨ, ਜੇਕਰ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ, ਉਸ ਦੀ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਹੋਏਗੀ। ਅਸੀਂ ਸਰਕਾਰ ਕੋਲੋਂ ਇਹ ਦੁਬਾਰਾ ਫਿਰ ਮੰਗ ਕਰਦੇ ਹਾਂ, ਵਾਰ-ਵਾਰ ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੇ ਕਿ 12,500 ਦੇ ਕਰੀਬ ਜਿਹੜੇ ਸਕੂਲਾਂ ਦੇ ਵਿੱਚ ਅਸਾਮੀਆਂ ਖਾਲੀ ਪਈਆਂ ਹਨ, ਉਹਨਾਂ ਨੂੰ ਫਿਲ ਕੀਤਾ ਜਾਵੇ। ਤਕਰੀਬਨ 14,500 ਦੇ ਕਰੀਬ ਅਸੀਂ ਜਿਹੜੇ ਕਿ ਈਟੀ ਟੈਟ ਕਲੀਅਰ ਹਾਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਹੜੀ ਕਿ ਨੋਟੀਫਿਕੇਸ਼ਨ ਜਲਦੀ ਜਾਰੀ ਕਰਕੇ ਤੇ ਭਰਤੀ ਕੀਤੀ ਜਾਵੇ।
ਤੁਹਾਡੀ ਕੀ ਮੰਗ?
ਜਿਹੜਾ ਸਾਡਾ ਪ੍ਰੋਟੈਸਟ ਹੈ, ਜਿਹੜਾ ਸਾਡਾ ਸੰਘਰਸ਼ ਹੈ, ਇਹ ਰੈਗੂਲਰ ਜਾਰੀ ਰਹੂਗਾ ਜਿੰਨੀ ਦੇਰ ਤੱਕ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ।
ਨੋਟੀਫਿਕੇਸ਼ਨ ਤੱਕ ਉੱਥੇ ਹੀ ਉੱਪਰ ਹੀ
ਤੱਕ ਸਾਡੇ ਜਿਹੜੇ ਸਾਥੀ 5 ਸਾਥੀ ਉੱਪਰ ਬੈਠੇ ਹਨ, ਉੱਪਰ ਹੀ ਬੈਠੇ।